ਮਨ ਨੀਵਾ ਮਤ ਉਚੀ ਮਤ ਜਿਹਨੂੰ ਬੁੱਧੀ ਵਿੱਚ ਸ਼ਬਦ ਵਰਤਦੇ ਆ ਉਹ ਅਸਲ 'ਚ ਪ੍ਰਮਾਤਮਾ ਨੇ ਅੰਦਰ ਉਹ ਸ਼ਕਤੀ ਪੈਦਾ ਕੀਤੀ ਏ ਜਿਹੜੇ ਮਨ ਦੇ ਪੈਦਾ ਕੀਤੇ ਕੋਈ ਫੁਰਨੀਆਂ ਦੀ ਨਿਗਰਾਨੀ ਕਰਦੀ ਹੈ ਉਹਦੀ ਪਰਚਾਰ ਪਰਚੋਲ ਕਰਦੀ ਮਨ ਕੀ ਖੇਡਾਂ ਖੇੜਦੇ ਇਹ ਚੰਗੇ ਪੁਰ ਨੇ ਬਿਠਾ ਰਿਹਾ ਮੰਦੇ ਬਣਾ ਰਿਹਾ ਜਿਸ ਬੰਦੇ ਦੀ ਬੁੱਧੀ ਪ੍ਰਿਸ਼ਟ ਹੋ ਜਾਏ ਉਹ ਮਨ ਨਾਲ ਸਮਝੌਤਾ ਕਰ ਲੈਂਦੀ ਹੈ ਕਿਉਂਕਿ ਜੋ ਗੰਧਮਦ ਮਨ ਪੈਦਾ ਕਰੇਗਾ ਉਸ ਬੁੱਧੀ ਨੇ ਉਹਨੂੰ ਕਰਮ 'ਚ ਲਾਗੂ ਕਰ ਦੇਣਾ ਮਨ ਖਿਆਲ ਪੈਦਾ ਕਰਦਾ ਹੈ ਮਤ ਉਹਦਾ ਨਰੀਖਣ ਕਰਦੀਏ ਤੇ ਜਦੋਂ ਉਹ ਹਰੀ ਛੰਡੀ ਦਿੰਦੀ ਹੈ ਫਿਰ ਬਾਡੀ ਦੇ ਅੰਗ ਜਿਹੜੇ ਨੇ ਕੰਮ ਕਰਨ ਲੱਗ ਪੈਂਦੇ ਇਹ ਕਿਉਂ ਸ਼ਬਦ ਕਿਹਾ ਸਿੱਖਾਂ ਦਾ ਮਨ ਨਹੀਂਵਾ ਮਤ ਚੀ ਤੇ ਗੁਰਮੁਖ ਪਿਆਰੇ ਕਹਿੰਦੇ ਸਨ ਕਿ ਭਾਈ ਸਿੱਖੋ ਮਤ ਜਿਹੜੀ ਹੈ ਉਹ ਅੱਖਾਂ ਦੀ ਤਰ੍ਹਾਂ ਹੈ ਮਨ ਜਿਹੜਾ ਹੈ ਉਹ ਪੈਰ ਦੀ ਤਰ੍ਹਾਂ ਹੈ ਯਾਦ ਰੱਖੋ ਪੈਰ ਥੱਲੇ ਚੰਗੇ ਲੱਗਦੇ ਆ ਅੱਖਾਂ ਉੱਤੇ ਚੰਗੀਆਂ ਲੱਗਦੀਆਂ ਨੇ ਜਿਹਨਾਂ ਬੰਦਾ ਦੀਆਂ ਅੱਖਾਂ ਥੱਲੇ ਚਲੀਆਂ ਜਾਂਨ ਤੇ ਪੈਰ ਉੱਤੇ ਚਲੇ ਜਾਂਨ ਉਹ ਜ਼ਿੰਦਗੀ 'ਚ ਕਦੀ ਸਬਰ ਨਹੀਂ ਕਰ ਸਕਦਾ